जो हमसे टकराएगा, जो हमसे टकराएगा, चूर हो जाएगा। पाकिस्तान मुर्दाबाद! पाकिस्तान मुर्दाबाद! पाकिस्तान मुर्दाबाद! भारत माता की
मातरम! भारत माता की जय! पाकिस्तान मुर्दाबाद! मुर्दाबाद, मुर्दाबाद! पाकिस्तान मुर्दाबाद! मुर्दाबाद, मुर्दाबाद! आईएसआई मुर्दाबाद! मुर्दाबाद, मुर्दाबाद! आतंकवाद मुर्दाबाद! मुर्दाबाद, मुर्दाबाद! पाकिस्तान मुर्दाबाद! मुर्दाबाद!
हिंदू एकता जिंदाबाद! जिंदाबाद, जिंदाबाद! हिंदू एकता जिंदाबाद! जिंदाबाद, जिंदाबाद! आवाज दो, हम एक हैं।
एक हैं, हम एक हैं।
आवाज दो, हम एक हैं।
एक हैं, हम एक हैं। भारत माता की जय! भारत माता की जय! आवाज दो! आवाज दो! आवाज दो! पाकिस्तान मुर्दाबाद! मुर्दाबाद, मुर्दाबाद! पाकिस्तान मुर्दाबाद! मुर्दाबाद, मुर्दाबाद! पाकिस्तान मुर्दाबाद! मुर्दाबाद, मुर्दाबाद! आवाज दो! आवाज दो!
ਕੈਂਡਲ ਮਾਰਚ ਅਸੀਂ ਹੁਸ਼ਿਆਰਪੁਰ ਦੀਆਂ ਸਾਰੀਆਂ ਧਾਰਮਿਕ, ਸਮਾਜਿਕ ਔਰ ਕੁਝ ਰਾਜਨੀਤਿਕ ਜਥੇਬੰਦੀਆਂ ਦੇ ਆਗੂਆਂ ਵੱਲੋਂ, ਜੋ ਕੱਲ੍ਹ ਪਹਿਲਗਾਮ ਦੇ ਵਿੱਚ ਇੱਕ ਬਹੁਤ ਵੱਡਾ ਨੁਕਸਾਨ ਦੇਸ਼ ਦੇ ਹਿੰਦੂਆਂ ਦਾ ਹੋਇਆ ਹੈ ਔਰ ਚੁਣ ਚੁਣ ਕੇ ਜਿੱਥੇ ਹਿੰਦੂਆਂ ਨੂੰ ਮਾਰਿਆ ਗਿਆ ਹੈ, ਪੂਰੇ ਹਿੰਦੂ ਸਮਾਜ ਦੇ ਵਿੱਚ ਬਹੁਤ ਵੱਡਾ ਰੋਸ਼ ਹੈ ਔਰ ਉਸ ਰੋਸ਼ ਨੂੰ ਪ੍ਰਗਟ ਕਰਨ ਵਾਸਤੇ ਅਸੀਂ ਇੱਥੇ ਲੇਬਰ ਸ਼ੈੱਡ ਤੋਂ ਲੈ ਕੇ ਭਗਵਾਨ ਵਾਲਮੀਕੀ ਜੀ ਦੀ ਮੂਰਤੀ ਤੱਕ, ਚੌਂਕ ਤੱਕ ਅਸੀਂ ਇਹ ਕੈਂਡਲ ਮਾਰਚ ਕੱਢ ਰਹੇ ਹਾਂ ਔਰ ਉਸ ਦੇ ਵਿੱਚ ਵੱਡੀ ਸੰਖਿਆ ਦੇ ਵਿੱਚ ਸਾਰੇ ਹੀ ਧਾਰਮਿਕ ਔਰ ਸਭ ਤੋਂ ਵੱਡੀ ਗੱਲ ਕਿ ਵਾਲਮੀਕ ਸਮਾਜ ਦੇ ਵੀ ਬਹੁਤ ਸਾਰੇ ਆਗੂ ਸਾਡੇ ਨਾਲ ਚੱਲ ਰਹੇ ਹਨ। ਔਰ ਇਸੇ ਕੜੀ ਦੇ ਵਿੱਚ ਕੱਲ੍ਹ ਹੁਸ਼ਿਆਰਪੁਰ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਬੰਦ ਰੱਖਿਆ ਜਾਏਗਾ। ਔਰ ਸਾਰੇ ਸੰਗਠਨਾਂ ਨੂੰ, ਸਾਰੀਆਂ ਧਾਰਮਿਕ, ਰਾਜਨੀਤਿਕ, ਸਭ ਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ, ਕਿਉਂਕਿ ਜਿਸ ਤਰ੍ਹਾਂ ਦੀ ਘਿਨੌਣੀ ਵਾਰਦਾਤ ਪਹਿਲਗਾਮ 'ਚ ਹੋਈ ਹੈ, ਨਾਮ ਪੁੱਛ ਕੇ, ਆਧਾਰ ਕਾਰਡ ਦੇਖ ਕੇ, ਔਰ ਉਸ ਤੋਂ ਵੀ ਸ਼ਰਮਨਾਕ ਜਿਹੜੀ ਗੱਲ ਹੈ ਕਿ ਦੱਸਣਾ ਵੀ ਗਲਤ ਲੱਗਦੀ ਹੈ ਕਿ ਪੈਂਟ ਉਤਾਰ ਕੇ ਵੀ ਧਰਮ ਪੁੱਛ ਕੇ ਗੋਲੀਆਂ ਮਾਰੀਆਂ ਗਈਆਂ। ਇਸ ਤੋਂ ਘਿਨੌਣੀ ਕਾਰਵਾਈ ਅੱਜ ਤੱਕ ਦੇ ਦੇਸ਼ ਦੀ ਆਜ਼ਾਦੀ ਦੇ ਵਿੱਚ ਕਦੀ ਨਹੀਂ ਹੋਈ। ਉਸ ਦੇ ਰੋਸ ਸਰੂਪ ਕੱਲ੍ਹ ਸਵੇਰੇ 9 ਵਜੇ ਤੋਂ 5 ਵਜੇ ਤੱਕ ਬਾਜ਼ਾਰ ਬੰਦ ਰਹਿਣਗੇ। ਔਰ ਸਭ ਲੋਕਾਂ ਨੂੰ ਬੇਨਤੀ ਹੈ ਕਿ 8:45 ਵਜੇ ਪੁਰਾਣੇ ਕਮੇਟੀ ਹਾਲ ਦੇ ਵਿੱਚ ਆਪਾਂ ਸਭ ਨੇ ਇਕੱਠੇ ਹੋਣਾ ਹੈ ਔਰ ਉੱਥੋਂ ਅਸੀਂ 9 ਵਜੇ ਚੱਲ ਕੇ ਸਾਰੇ ਬਾਜ਼ਾਰਾਂ ਦੇ ਵਿੱਚ ਅਸੀਂ ਜਾਣਾ ਹੈ। ਔਰ ਸਾਰੇ ਦੁਕਾਨਦਾਰਾਂ ਭਰਾਵਾਂ ਨੂੰ ਬੇਨਤੀ ਹੈ ਕਿ ਜਿਸ ਤਰ੍ਹਾਂ ਦੀ ਵਾਰਦਾਤ ਪਹਿਲਗਾਮ ਦੇ ਵਿੱਚ ਹੋਈ ਹੈ ਔਰ ਜਿਸ ਤਰ੍ਹਾਂ ਆਤੰਕਵਾਦ ਵੱਧ ਰਿਹਾ ਹੈ, ਜਿਸ ਤਰ੍ਹਾਂ ਮੁਸਲਿਮ ਆਤੰਕਵਾਦ ਵੱਧ ਰਿਹਾ ਹੈ, ਉਹ ਦਿਨ ਦੂਰ ਨਹੀਂ ਜਦੋਂ ਹੁਸ਼ਿਆਰਪੁਰ ਦੀ ਵੀ ਵਾਰੀ ਆ ਜਾਣੀ ਹੈ। ਸੋ ਸਭ ਨੂੰ ਬੇਨਤੀ ਹੈ ਕਿ ਕੱਲ੍ਹ ਸਾਰੇ ਦੁਕਾਨਦਾਰ ਸਾਥ ਦੇਣ, ਸਹਿਯੋਗ ਦੇਣ ਔਰ ਕੱਲ੍ਹ ਪੂਰਨ ਰੂਪ ਦੇ ਵਿੱਚ ਬੰਦ ਰੱਖਿਆ ਜਾਏਗਾ। ਮੇਰੇ ਨਾਲ ਸ਼੍ਰੀ ਨਿਪੁੰਨ ਸ਼ਰਮਾ ਜੀ ਕਰਨ ਲੱਗਾ। ਆਓ ਜੀ, ਕਿੱਥੇ ਹੈਗੇ?
ਕਮਲ ਭੱਟੀ ਜੀ, ਨਿਪੁੰਨ ਸ਼ਰਮਾ ਜੀ, ਭਾਰਤ ਭੂਸ਼ਣ ਵਰਮਾ ਜੀ, ਲੱਕੀ ਠਾਕੁਰ ਜੀ, ਯਾਦਵ ਜੀ, ਸ੍ਰੀ ਤੀਕਸ਼ਣ ਸੂਦ ਜੀ, ਪੂਰਵ ਕੈਬਨਿਟ ਮੰਤਰੀ ਸਾਡੇ ਸ਼ਾਮਲ ਹੋਏ ਹਨ, ਰਮਨ ਘਈ ਜੀ, ਬਿੱਟੂ ਭਾਟੀਆ ਜੀ, ਚਿੰਟੂ ਜੀ, ਅਨਿਲ ਹੰਸ ਜੀ, ਓਰੀ ਜੀ, ਰਵਿੰਦਰ ਅਗਰਵਾਲ ਜੀ, ਵਿਸ਼ਵ ਹਿੰਦੂ ਪਰਿਸ਼ਦ ਤੋਂ ਹਰਭਜਨ ਭਾਈ, ਬਹੁਤ ਸਾਰੇ ਲੋਕ, ਮਹਿਲਾ ਸ਼ਕਤੀ ਬਹੁਤ ਵੱਡੀ ਸੰਖਿਆ ਦੇ ਵਿੱਚ, ਭੈਣ ਮੀਨੂ ਸੇਠੀ ਜੀ, ਪੂਜਾ ਵਸ਼ਿਸ਼ਟ ਜੀ, ਸਭ ਲੋਕ ਆਏ ਆ, ਰਾਜਾ ਜੀ।
ਕੱਲ ਦਾ ਜਿਹੜਾ ਤੁਹਾਡਾ ਬੰਦ ਰਹੂਗਾ, ਕੀ ਉਹ ਸ਼ਾਂਤੀਪੂਰਵਕ ਰਹੂਗਾ?
ਬਿਲਕੁਲ, ਅਸੀਂ ਤਾਂ ਸ਼ਾਂਤੀਪੂਰਵਕ ਹੀ ਆ, ਉਹ ਸ਼ਾਂਤੀ ਨਹੀਂ ਚਾਹੁੰਦੇ। ਅਸੀਂ ਬਿਲਕੁਲ ਸ਼ਾਂਤੀਪੂਰਵਕ ਹੱਥ ਜੋੜ ਕੇ, ਅਸੀਂ ਖੁਦ ਦੁਕਾਨਦਾਰ ਆ, ਮੈਂ ਆਪਣੀ ਦੁਕਾਨ ਬੰਦ ਰੱਖੂੰਗਾ। ਆਪਾਂ ਸਭ ਨੂੰ ਸ਼ਾਂਤੀਪੂਰਵਕ ਹੀ ਅਪੀਲ ਕਰ ਰਹੇ ਹਾਂ, ਅਸੀਂ ਕੋਈ ਹੋ ਹੱਲਾ ਨਹੀਂ ਕਰਨਾ, ਲੇਕਿਨ ਸਭ ਨੂੰ ਹਾਂਜੀ, ਪੂਰੇ ਬਾਜ਼ਾਰ ਜਿਹੜੇ ਬੰਦ ਰੱਖਣਗੇ।
ਬੰਦ ਰਹਿਣਗੇ?
ਸਾਰੇ ਸਕੂਲਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ, ਪ੍ਰਾਈਵੇਟ ਸਕੂਲਾਂ ਨੂੰ, ਕਿ ਅੱਜ ਹੀ ਮੈਸੇਜ ਪਾ ਦਿਓ, ਸਕੂਲ ਵੀ ਬੰਦ ਰਹੂਗੇ। ਸਰਕਾਰੀ ਆਫਿਸ ਜਿਹੜੇ ਹੈਗੇ ਆ, ਉਹਨਾਂ ਬਾਰੇ ਕੁਝ ਨਹੀਂ, ਲੇਕਿਨ ਸਾਰੇ ਦੁਕਾਨਦਾਰ ਔਰ ਸਾਰੇ ਪ੍ਰਾਈਵੇਟ ਔਰ ਸਰਕਾਰੀ ਸਕੂਲ ਬੰਦ ਰਹਿਣਗੇ। ਬਹੁਤ ਬਹੁਤ
ਅੱਜ ਇਹ ਕੈਂਡਲ ਮਾਰਚ ਕੱਢੇ, ਜਿਹੜਾ ਉੱਤੇ ਪੁਲਵਾਮਾ ਹਮਲਾ ਹੋਇਆ ਜਿਹੜਾ ਪਹਿਲਗਾਮ 'ਚ।
ਦੇਖੋ, ਜਿਹੜਾ ਪਹਿਲਗਾਮ ਦੇ ਵਿੱਚ ਪਹਿਲਗਾਮ ਦੇ ਵਿੱਚ ਜਿਹੜਾ ਕੱਲ ਹੋਇਆ ਨਰਸੰਹਾਰ, ਉਹ ਇੱਕ ਵਿਸ਼ੇਸ਼ ਵਰਗ ਨੂੰ, ਹਿੰਦੂਆਂ ਨੂੰ ਜਾਂਚ ਕੇ ਪਰਖ ਕੇ ਟਾਰਗੇਟ ਕਿਲਿੰਗ ਦੇ ਨਾਲ ਹੋਇਆ ਆ ਔਰ ਬਹੁਤ ਰੋਸ਼ ਆ। ਆਪਣੇ ਆਪ ਸਾਰੀਆਂ ਸੰਸਥਾਵਾਂ ਇਕੱਠੀਆਂ ਹੋ ਕੇ ਅਲੱਗ-ਅਲੱਗ ਤਰੀਕੇ ਨਾਲ ਆਪਣਾ ਰੋਸ ਪ੍ਰਦਰਸ਼ਨ ਕਰ ਰਹੀਆਂ, ਮੁਜ਼ਾਹਰੇ ਕਰ ਰਹੀਆਂ। ਇਹ ਕੈਂਡਲ ਮਾਰਚ ਆ। ਆਪਣੇ ਆਪ ਸਾਰੇ ਜਿਹੜੇ ਹਿੰਦੂ ਸੰਗਠਨ ਆ, ਰਾਸ਼ਟਰਵਾਦੀ ਸੰਗਠਨ ਆ, ਉਹ ਇਕੱਠੇ ਹੋ ਕੇ ਇਹ ਰੋਸ ਪ੍ਰਗਟ ਕਰ ਰਹੇ ਆ। ਔਰ ਰੋਸ ਕੀ ਆ ਕਿ ਇੱਕ ਤਾਂ ਕੇਂਦਰ ਸਰਕਾਰ ਜਵਾਬੀ ਕਾਰਵਾਈ ਕਰੇ। ਪਾਕਿਸਤਾਨ ਤੋਂ ਜਿਹੜਾ ਪ੍ਰਯੋਜਿਤ ਆਤੰਕਵਾਦ ਚੱਲ ਰਿਹਾ ਆ, ਕਿਸੇ ਵੀ ਹਾਲਤ 'ਚ ਬਖਸ਼ਿਆ ਨਹੀਂ ਜਾਣਾ ਚਾਹੀਦਾ। ਔਰ ਦੂਸਰਾ, ਉਹ ਬੰਦਿਆਂ ਨੂੰ ਵੀ ਅਸੀਂ ਵਾਰਨ ਕਰਨਾ ਚਾਹੁੰਦੇ ਆ ਜਿਹੜੇ ਦੇਸ਼ ਦੇ ਵਿੱਚ ਰਹਿ ਕੇ ਇਦਾਂ ਦੇ ਹਮਲੇ ਦੇ ਬਾਅਦ ਵੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਔਰ ਇਸ਼ੂ ਨੂੰ ਡਾਇਵਰਟ ਕਰਨ ਦੀ ਕੋਸ਼ਿਸ਼ ਕਰਦੇ ਆ।
ਕੀ ਬਾਜ਼ਾਰ ਬੰਦ ਕਰਨਾ ਇਸ ਸਮੱਸਿਆ ਦਾ ਹੱਲ ਹੈ?
ਨਹੀਂ, ਸਮੱਸਿਆ ਦਾ ਹੱਲ ਨਹੀਂ। ਬਾਜ਼ਾਰ ਬੰਦ ਕਰਨੇ ਨਾਲ ਇੱਕ ਇਕਜੁੱਟਤਾ ਪੈਦਾ ਹੁੰਦੀ ਆ ਔਰ ਆਪਣਾ ਰੋਸ਼ ਦਿਖਾਉਣ ਦਾ ਇਹ ਤਰੀਕਾ ਆ। ਬੱਚਾ ਰੋਂਦਾ ਆ, ਉਹਦੇ ਨਾਲ ਕੋਈ ਸਮੱਸਿਆ ਹੱਲ ਨਹੀਂ ਹੁੰਦੀ, ਉਹ ਆਪਣੇ ਆਪਣੇ ਗੱਲ ਦੱਸਦਾ। ਸੋ ਇਸ ਕਰਕੇ ਇਸ ਕਰਕੇ ਇਸ ਕਰਕੇ ਇਹ ਜਿਹੜੇ ਬਾਜ਼ਾਰ ਬੰਦ ਆ, ਇਹ ਸਰਕਾਰ ਨੂੰ ਧਿਆਨ ਦਿਵਾਉਣ ਵਾਲੀ ਗੱਲ ਆ, ਸਰਕਾਰ ਨੂੰ ਚੁਕੰਨੇ ਕਰਨੇ ਵਾਲੀ ਗੱਲ ਆ ਕਿ ਅਸੀਂ ਸਾਰੇ ਲੋਕ ਇਸ ਮਾਮਲੇ ਨੂੰ ਹਲਕੇ 'ਚ ਨਹੀਂ ਲੈਣ ਵਾਲੇ।
ਮੋਦੀ ਖਾਣਾ ਆ ਗਿਆ ਛੋੜ ਕੇ, ਜਵਾਬ ਦੇ ਮੋੜ ਕੇ।
ਇਸ ਮਾਮਲੇ ਨੂੰ ਸਰਕਾਰ ਚੰਗੀ ਤਰ੍ਹਾਂ ਨਜਿੱਠੇ।
ਅੱਜ ਜਿਹੜੀ ਹੈ ਰੋਸ਼ ਯਾਤਰਾ ਕੱਢੀ ਜਾ ਰਹੀ ਹੈ, ਕੈਂਡਲ ਮਾਰਚ ਸਾਰੇ ਹਿੰਦੂ ਸੰਗਠਨਾਂ ਵੱਲੋਂ, ਸਨਾਤਨੀਆਂ ਵੱਲੋਂ ਕੱਢੀ ਜਾ ਰਹੀ ਹੈ, ਜਿਸ ਵਿੱਚ ਪਹਿਲਗਾਮ 'ਚ ਕੱਲ ਮੁਸਲਮਾਨਾਂ ਨੇ, ਆਤੰਕਵਾਦੀਆਂ ਨੇ ਹਿੰਦੂ ਭਰਾਵਾਂ ਨੂੰ ਇਹ ਪੁੱਛ ਕੇ ਕਿ ਕਿਸ ਧਰਮ ਤੋਂ ਹੋ, ਤੇ ਉਹਨਾਂ ਨੂੰ ਧਰਮ ਪੁੱਛ ਕੇ ਉਹਨਾਂ ਨੂੰ ਮਾਰ ਦਿੱਤਾ ਗਿਆ। ਬੜੀ ਮੰਦਭਾਗੀ, ਬੜੀ ਸ਼ਰਮਨਾਕ ਘਟਨਾ ਹੈ, ਜਿਸ ਕਰਕੇ ਕੈਂਡਲ ਮਾਰਚ ਕੱਢੀ ਜਾ ਰਹੀ ਹੈ। ਔਰ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦੀ ਹਾਂ, ਕੱਲ ਜਿਹੜਾ ਕਿ ਹੁਸ਼ਿਆਰਪੁਰ ਚ ਅਸੀਂ ਬਾਜ਼ਾਰ ਬੰਦ ਦੀ ਆਵਾਹਨ ਦਿੱਤਾ ਹੈ, ਤੇ ਮੇਰਾ ਨਿਵੇਦਨ ਹੈ ਸਾਰੇ ਦੁਕਾਨਦਾਰਾਂ ਅੱਗੇ, ਸਾਰੇ ਭਰਾਵਾਂ ਅੱਗੇ, ਭੈਣਾਂ ਅੱਗੇ ਕਿ ਕੱਲ ਸਵੇਰੇ 8:45 ਵਜੇ ਕਮੇਟੀ ਬਾਜ਼ਾਰ ਵਿੱਚ ਪਹੁੰਚਣ ਔਰ ਸਭ ਦੇ ਸਹਿਯੋਗ ਨਾਲ ਅਸੀਂ ਇਹ ਜਿਹੜਾ ਬਾਜ਼ਾਰ ਬੰਦ ਦਾ ਕਰ ਸਕੀਏ। ਇਹ ਹਿੰਦੂ ਧਰਮ ਵੱਲੋਂ ਕਹਿ ਲਓ ਕਿ ਕਾਲ ਹੈ। ਧੰਨਵਾਦ ਜੀ।
ਠੀਕ ਹੈ ਜੀ, thank you.